ਪਤਾ ਨਹੀਂ ਕੌਣ ਦਾ ਜੀ ਪੈ ਗਿਆ ਜੀ।
ਤੁਹਾਡਾ?
ਮੇਰਾ 9914064435 ਜੀ।
ਨਾਮ ਹੈ?
ਸੁੱਚਾ ਸਿੰਘ ਜੀ ਮੇਰਾ ਨਾਮ।
ਕਾਹਦੀ ਦੁਕਾਨ ਸੀ ਇਹ?
ਇਹ ਕਬਾੜ ਦੀ ਦੁਕਾਨ ਹੈ ਜੀ।
ਅੱਛਾ, ਕੀ ਅੱਗ ਕਿਵੇਂ ਲੱਗੀ ਇਹ?
ਇਹ ਮੈਨੂੰ ਨਹੀਂ ਪਤਾ ਜੀ, ਮੈਂ ਹੁਣ ਘਰ ਗਿਆ ਜੀ ਬੰਦ ਕਰਕੇ ਜੀ। ਇਹ ਕੋਈ ਪਤਾ ਨਹੀਂ, ਮੇਰਾ ਕੋਈ ਪਤਾ ਨਹੀਂ ਕਿਹਨੇ ਲਾਤੀ ਸੀ ਅੱਗ ਜੀ। ਮੈਂ ਤਾਂ ਬਰਬਾਦ ਹੋ ਗਿਆ ਜੀ, ਮੈਂ ਤਾਂ
ਕਿੰਨਾ ਸਮਾਨ ਸੀ ਅੰਦਰ? ਕਾਹਦੀ ਦੁਕਾਨ ਹੈ ਇਹ?
ਮੈਂ ਕਬਾੜ ਦੀ ਦੁਕਾਨ ਹੈ ਜੀ।
ਕਿੰਨਾ ਕੁ ਸਮਾਨ ਪਿਆ ਸੀ ਤੁਹਾਡਾ ਇੱਥੇ?
ਮੇਰਾ ਸਮਾਨ ਜੀ ਹੈਗਾ ਜੀ 5 ਲੱਖ ਦਾ ਜੀ ਸਮਾਨ ਮੇਰਾ ਜੀ। ਮੈਂ ਤਾਂ ਬਰਬਾਦ ਹੋ ਗਿਆ ਜੀ।
ਫਿਰ ਤੁਹਾਨੂੰ ਪਤਾ ਕਿਵੇਂ ਲੱਗਾ ਵੀ ਅੱਗ ਲੱਗੀ ਹੈ?
ਮੈਨੂੰ ਫੋਨ ਕਰਿਆ ਜੀ, ਮੇਰਾ ਰੌਲਾ ਪਾਇਆ ਲੋਕਾਂ ਨੇ ਜੀ, ਲੋਕਾਂ ਨੇ ਰੌਲਾ ਪਾਇਆ, ਮੈਂ ਜੀ ਆ ਭੱਜ ਗਏ ਜੀ।
ਤੁਸੀਂ ਮੰਗ ਕੀ ਕਰਦੇ ਹੋ? ਸਰਕਾਰ ਤੋਂ ਮੰਗ ਕੀ ਕਰਦੇ ਹੋ?
ਮੈਂ ਮੰਗ ਇਹ ਕਰਦਾ ਜੀ, ਮੈਨੂੰ ਜੀ ਜੋ ਮੇਰਾ ਹੈਗਾ ਜੀ, ਮੇਰੇ ਛੋਟੇ ਛੋਟੇ ਬੱਚੇ ਧਿਆਨ ਕਰਕੇ ਮੈਨੂੰ ਕੁਛ ਦਵਾਇਆ ਜਾਵੇ ਜੀ। ਮੈਨੂੰ ਕੁਛ ਨਾ ਕੁਛ ਮੇਰੀ ਮਦਦ ਕਰੋ ਜੀ, ਮੈਂ ਬਹੁਤ ਔਖਾ ਹਾਂ ਜੀ। ਮੇਰੀ ਦੁਕਾਨ ਨੂੰ ਅੱਗ ਲਾਤੀ, ਰੱਬ ਜਾਣੇ ਕਿਹਨੇ ਲਾਤੀ ਜੀ। ਮੈਂ ਬਰਬਾਦ ਹੋ ਗਿਆ ਜੀ, ਮੈਂ ਬਰਬਾਦ ਹੋ ਗਿਆ, ਮੈਂ ਬਰਬਾਦ ਹੋ ਗਿਆ ਜੀ। ਮੇਰੇ ਕੋਲ ਤਾਂ ਕੋਈ ਪ੍ਰਾਪਰਟੀ ਹੈ ਨਹੀਂ ਜੀ, ਜਿੱਥੇ ਮੈਂ ਲਾ ਕੇ ਆਪਣਾ ਕੋਈ ਕਾਮਯਾਬ ਹੋ ਜਾਵਾਂ ਜੀ। ਮੈਂ ਤਾਂ ਪਹਿਲੇ ਹੀ ਸਰਕਾਰ ਦੇ ਖਾਤੇ 'ਚ ਬੈਠਾ ਹੋਇਆ ਜੀ।
ਕਿੱਥੇ ਦੇ ਰਹਿਣ ਵਾਲੇ ਤੁਸੀਂ?
ਸਿੱਧੂਪੁਰ ਦੇ ਜੀ।
नहीं बचा, मेरा सामान सारे जल गया।
किस चीज की दुकान थी आपकी? किस चीज का दुकान था?
चाय के दुकान था और रात उसी में सामान, तेल, ठंडा सब था, मिक्सर, सारे सामान था उसमें।
खोखा था क्या? आग लगी कैसे ये?
पता नहीं बीर जी कैसे लगा। मैं तो बच्चों को खाना खिला रहा था, मैं बच्चों को खाना खिला रहा था। मेरे घर वाला बोल रहा है, "रूपम, उधर से आग लग गया, देखो पीछे से।" मैं बच्चा के लेके निकल गया जल्दी जल्दी अंदर से।
कितना नुकसान हुआ आपका?
कम से कम 3-4 लाख के सामान तो कल परसों भर रहा था मैं सामान, बोला गर्मी के सीजन आ गया तो। अभी 3 दिन हो रहा है सामान भरा हुआ, 3 लाख के सामान भरा मैंने, सारे जल गया फिर देगा दया गए। वो भी ब्याज पे पैसा लेके मैंने भरा वो सामान।
अभी सरकार से क्या मांग करते हो आप? सरकार से क्या मांग करते हो आप?
मैं क्या बोलूं सर?
नुकसान की भरपाई मांगते हो क्या नहीं मांगते?
सरकार तो भी देख रहा है, सारे जल गया मेरा, कुछ नहीं बचा।
ਮੇਰੇ ਅੱਜ ਹੁਣੀ ਇੰਸੀਡੈਂਟ ਦੀ ਇੱਕ ਇਤਲਾਹ ਆਈ ਹੈ ਵੀ ਅੱਗ ਲੱਗੀ ਹੈ, ਜਿਹਦੇ ਰਿਲੇਟਡ ਅਸੀਂ ਜਿਹੜੀ ਹੈ ਹੁਣੇ ਫਾਇਰ ਜਿਹੜੀ ਹੈ ਸਰਵਿਸ ਵਾਲਿਆਂ ਦੀ ਦੋ ਬੱਸਾਂ ਆ ਗਈਆਂ ਮੌਕੇ ਤੇ। ਬਾਕੀ ਜਾਨੀ ਮਾਲੀ ਕੋਈ ਨੁਕਸਾਨ ਨਹੀਂ ਹੈਗਾ ਤੇ ਅੱਗ ਦੇ ਉੱਤੇ ਵੀ ਜਿਹੜਾ ਕੰਟਰੋਲ ਪਾਇਆ ਜਾ ਚੁੱਕਿਆ ਹੈ।
ਤੇ ਬਾਕੀ ਜਿਹੜੀ ਹੈਗੀ ਅੱਗ ਦੀਆਂ ਜਿਹੜੀਆਂ ਹੁਣ ਜਾਂਚ ਜਿਹੜੀ ਕੀਤੀ ਜਾ ਰਹੀ ਹੈ ਵੀ ਕਿੱਥੋਂ ਲੱਗੀ ਹੈ।
ਕਾਹਦੀ ਦੁਕਾਨ ਨੂੰ ਅੱਗ ਲੱਗੀ ਹੈ ਜੀ?
ਇਹ ਕਬਾੜੀਆ ਜਿਹੜਾ ਸੀਗਾ, ਉਹਦੀ ਜਿਹੜੀ ਇੱਕ ਗੋਦਾਮ ਸੀਗਾ ਜਿੱਥੇ ਉਹਨੇ ਕਬਾੜ ਦਾ ਸਮਾਨ ਰੱਖਿਆ ਹੋਇਆ ਸੀਗਾ, ਜਿਹਦੇ ਵਿੱਚ ਅਸੀਂ ਹੁਣ ਅੱਗੇ ਜਿਹੜੀ ਹੈਗੀ ਹੈ ਇਨਵੈਸਟੀਗੇਸ਼ਨ ਕਰ ਰਹੇ ਹਾਂ ਵੀ ਕਿਹਦੀ ਦੁਕਾਨ ਸੀ ਇਹ।
ਕਿੰਨੀਆਂ ਕੁ ਦੁਕਾਨਾਂ ਫੁੱਕੀਆਂ ਨੇ ਨਾਲ ਵਾਲੀਆਂ?
ਦੋ ਦੁਕਾਨਾਂ ਹਜੇ ਤੱਕ ਪਤਾ ਚੱਲਿਆ, ਜਿਹਦੇ ਵਿੱਚ ਸਮਾਨ ਜਿਹੜਾ ਹੈਗਾ ਆਪਣਾ ਕਬਾੜੀਏ ਦਾ, ਉਹੀ ਜਿਹੜਾ ਫੁੱਕਿਆ ਹੋਇਆ ਪਤਾ ਚੱਲ ਰਿਹਾ।
ਕਿ ਤਕਰੀਬਨ 8:30 ਵਜੇ ਕਾਲ ਆਈ ਸੀਗੀ ਕਿ ਬੱਸ ਸਟੈਂਡ ਦੇ ਨੇੜੇ ਦੁਕਾਨ ਦੇ ਵਿੱਚ ਅੱਗ ਲੱਗੀ ਹੋਈ ਆ। ਜਦੋਂ ਉਰੇ ਪਹੁੰਚ ਕੇ ਦੇਖਿਆ ਤਾਂ ਉਰੇ ਅੱਗ ਲੱਗੀ ਹੋਈ ਸੀਗੀ। ਕਬਾੜ ਦਾ ਕੋਈ ਗੋਦਾਮ ਹੈ ਇਹਨਾਂ ਦਾ, ਤੇ ਹਲੇ ਉਹਨਾਂ ਨਾਲ ਬੰਦਿਆਂ ਨਾਲ ਪਤਾ ਨਹੀਂ ਕਿਹਦਾ ਸੀਗਾ, ਗੱਲਬਾਤ ਹੋਈ ਨਹੀਂ ਕਿਉਂਕਿ ਅੱਗ ਬਹੁਤ ਜ਼ਿਆਦਾ ਸੀ। ਇਸ ਕਰਕੇ ਸਾਡੀ ਟੀਮ ਹੈ ਜਿਹੜੀ ਅੱਗ ਬੁਝਾਉਣ ਵਾਸਤੇ ਲੱਗ ਗਈ ਸੀ ਤੁਰੰਤ ਨਾਲ ਦੀ ਨਾਲ, ਤੇ ਤਕਰੀਬਨ ਅੱਗ ਦੇ ਉੱਤੇ ਹੁਣ ਕੰਟਰੋਲ ਹੈਗਾ, ਕੋਈ ਐਸੀ ਖਤਰੇ ਵਾਲੀ ਕੋਈ ਗੱਲਬਾਤ ਹੈ ਨਹੀਂ।
ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਨਹੀਂ ਨਹੀਂ, ਜਾਨੀ ਨੁਕਸਾਨ ਕੋਈ ਨਹੀਂ ਹੋਇਆ ਜੀ।
ਕਿੰਨੀਆਂ ਦੁਕਾਨਾਂ 'ਚ ਅੱਗ ਫੈਲੀ ਸੀ?
ਇਹ ਦੋ ਦੁਕਾਨਾਂ ਨੇ ਜੀ, ਦੋ ਦੁਕਾਨਾਂ ਨੇ ਇਹ।
ਕਾਹਦੀ ਕਾਹਦੀ ਦੁਕਾਨ ਹੈ?
ਇਹ ਕਬਾੜ ਦੀ ਨਹੀਂ ਜੀ, ਸਾਰਾ ਸਟਾਕ ਆ ਜਿਹੜਾ ਕਬਾੜ ਦਾ ਰੱਖਿਆ ਹੋਇਆ ਇਹਨਾਂ ਨੇ, ਫ੍ਰਿਜ ਵਗੈਰਾ, ਕੰਪਰੈਸ਼ਰ, ਬੈਟਰੀ ਵਗੈਰਾ ਸੀਗੇ, ਉਹ ਤਰ੍ਹਾਂ ਕੰਟਰੋਲ ਕਰ ਲਿਆ ਸੀ ਅਸੀਂ, ਬਾਹਰ ਕੱਢਤੇ ਸੀ ਬੈਟਰੀ, ਫ੍ਰਿਜਾਂ ਦੇ ਕੰਪਰੈਸ਼ਰ ਵਗੈਰਾ, ਜਿਨ੍ਹਾਂ ਤੋਂ ਬਲਾਸਟ ਦਾ ਡਰ ਸੀਗਾ, ਉਹ ਸਾਰਾ ਕੰਟਰੋਲ ਚ ਆਉਣ ਮਾਮਲਾ।
ਕੋਈ ਗੋਦਾਮ ਦੇ ਵਿੱਚ ਅੱਗ ਬੁਝਾਊ ਯੰਤਰ ਵਗੈਰਾ ਪਾਇਆ ਗਿਆ ਸੀ?
ਨਹੀਂ, ਅੱਗ ਬੁਝਾਊ ਯੰਤਰ ਦਾ ਦੇਖੋ ਹਲੇ ਇਸ ਟਾਈਮ ਲਾਈਟ ਕਟਵਾ ਦਿੱਤੀ ਗਈ ਸੀ ਕਿਉਂਕਿ ਉੱਪਰ ਨੂੰ ਨਾ ਤਾਰਾਂ ਬਹੁਤ ਜ਼ਬਰਦਸਤ ਲੰਘ ਰਹੀਆਂ ਸੀਗੀਆਂ ਬਿਜਲੀ ਦੀਆਂ, ਉਹ ਲਾਈਟ ਕਟਵਾਤੀ। ਹਨੇਰੇ ਦੇ ਵਿੱਚ ਕੁਝ ਨਹੀਂ ਪਤਾ ਲੱਗ ਰਿਹਾ ਕੋਈ ਯੰਤਰ ਹੈ ਸੀ ਜਾਂ ਨਹੀਂ ਹੈ ਸੀਗਾ। ਉਹ ਹੁਣ ਲਾਈਟ ਤੋਂ ਬਾਅਦ ਹੀ ਪਤਾ ਲੱਗੂਗਾ। ਹੁਣ ਤਾਂ ਫਿਲਹਾਲ ਸਾਡੀ ਟੀਮ ਹੈ ਜਿਹੜੀ ਉਹ ਅੱਗ ਤੇ ਕਾਬੂ ਪਾਉਣ ਵਾਸਤੇ ਲੱਗੀ ਹੋਈ ਹੈ।
ਕਿੰਨੀਆਂ ਗੱਡੀਆਂ ਲੱਗ ਗਈਆਂ?
ਗੱਡੀ ਇਸ ਟਾਈਮ ਇੱਕ ਗੋਬਿੰਦਗੜ੍ਹ, ਮੰਡੀ ਗੋਬਿੰਦਗੜ੍ਹ ਤੋਂ ਬੁਲਾਈ ਗਈ ਹੈ ਜੀ, ਤੇ ਇੱਕ ਗੱਡੀ ਫਾਇਰ ਸਟੇਸ਼ਨ ਸਰਹਿੰਦ ਤੋਂ ਲੱਗੀ ਹੋਈ ਹੈ ਜੀ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਫਾਇਰਮੈਨ ਜਤਿੰਦਰਪਾਲ ਸਿੰਘ ਹੈ ਜੀ।